ਦੋਸਤੋ, ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਕਿਸੇ ਨੂੰ ਬੁਰਾ ਬੋਲਣਾ, ਚੁਗਲੀ ਕਰਨਾ, ਬੁਰਾਈ ਕਰਨਾ, ਜਲਣ ਤੇ ਈਰਖਾ ਦੀ ਭਾਵਨਾ ਰੱਖਣਾ, ਇਹ ਚੀਜ਼ਾਂ ਤੁਹਾਡੀ ਤਰੱਕੀ ਤੇ ਖੁਸ਼ੀਆਂ ਨੂੰ ਰੋਕ ਦਿੰਦੀਆਂ ਨੇ। ਇਹ ਤੁਹਾਡੇ ਜੀਵਨ ਤੇ ਗਹਿਰਾ ਪ੍ਰਭਾਵ ਪਾਉਂਦੇ ਨੇ। ਅੱਜ ਦੀ ਕਹਾਣੀ ਬਹੁਤ ਹੀ ਦਿਲਚਸਪ ਹੋਣ ਵਾਲੀ ਹੈ, ਜਿਹਦੇ ਤੋਂ ਅਸੀਂ ਸਿੱਖਾਂਗੇ ਕਿ ਜਿਹੜੀ ਚੀਜ਼ ਕਰਮਾਂ ਵਿੱਚ ਲਿਖੀ ਜਾਵੇ, ਭਾਗਾਂ ਵਿੱਚ ਹੋਵੇ, ਜੋ ਕੁਝ ਵੀ ਸਾਡੇ ਜਨਮ ਤੋਂ ਪਹਿਲਾਂ ਲਿਖਿਆ ਜਾ ਚੁੱਕਾ ਹੁੰਦਾ ਹੈ, ਕੀ ਉਸ ਨੂੰ ਮਿਟਾਇਆ ਜਾ ਸਕਦਾ ਹੈ? ਜੇ ਤੁਸੀਂ ਇਹ ਸਾਰਾ ਕੁਝ ਜਾਣਨਾ ਚਾਹੁੰਦੇ ਹੋ ਤਾਂ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਰਾਮੂ ਨਾਮ ਦਾ ਗਰੀਬ ਕਿਸਾਨ ਰਹਿੰਦਾ ਸੀ। ਉਸ ਦੇ ਘਰ ਵਿੱਚ ਸਿਰਫ ਉਹ ਤੇ ਉਸ ਦੀ ਪਤਨੀ ਰਹਿੰਦੀ ਸੀ। ਕਿਸਾਨ ਦੇ ਘਰ ਵਿੱਚ ਬੜੇ ਲੰਬੇ ਸਮੇਂ ਦੇ ਬਾਅਦ ਇੱਕ ਲੜਕੇ ਨੇ ਜਨਮ ਲਿਆ। ਕਿਸਾਨ ਤੇ ਉਸ ਦੀ ਪਤਨੀ ਬੜੇ ਖੁਸ਼ ਦਿਖ ਰਹੇ ਸੀ। ਸਾਰੇ ਆਸ-ਪਾਸ ਦੇ ਲੋਕ ਕਿਸਾਨ ਨੂੰ ਵਧਾਈ ਦੇਣ ਲਈ ਆ ਰਹੇ ਸੀ। ਉਸੇ ਦਿਨ ਸਵੇਰ ਦੇ ਸਮੇਂ ਕਿਸਾਨ ਦੇ ਘਰ ਦੇ ਬਾਹਰੋਂ ਇੱਕ ਸਾਧੂ ਨੇ ਭਿੱਖਿਆ ਲਈ ਆਵਾਜ਼ ਲਾਈ। ਕਿਸਾਨ ਦੇ ਘਰ ਵਿੱਚ ਅੱਜ ਖੁਸ਼ੀ ਦਾ ਮਾਹੌਲ ਸੀ, ਇਸ ਲਈ ਉਸਨੇ ਸਾਧੂ ਨੂੰ ਅੰਦਰ ਬੁਲਾ ਲਿਆ ਤੇ ਉਹਨਾਂ ਨੂੰ ਬੈਠਣ ਲਈ ਕਿਹਾ। ਜਦੋਂ ਮਹਾਤਮਾ ਬੈਠ ਗਏ ਤਾਂ ਕਿਸਾਨ ਨੇ ਮਹਾਤਮਾ ਨੂੰ ਕਿਹਾ, ਮਹਾਤਮਾ ਜੀ, ਸਾਡੇ ਘਰ ਵਿੱਚ ਬੜੇ ਲੰਬੇ ਸਮੇਂ ਦੇ ਬਾਅਦ ਬੱਚੇ ਦਾ ਜਨਮ ਹੋਇਆ ਹੈ, ਤੁਸੀਂ ਕਿਰਪਾ ਕਰਕੇ ਇਸ ਦਾ ਨਾਮਕਰਨ ਕਰ ਦਿਓ। ਮਹਾਤਮਾ ਨੇ ਜਿਵੇਂ ਹੀ ਬੱਚੇ ਨੂੰ ਆਪਣੀ ਗੋਦ ਵਿੱਚ ਉਠਾਇਆ, ਤਦ ਹੀ ਉਹਨਾਂ ਨੇ ਦੇਖਿਆ ਕਿ ਬੱਚੇ ਦੀ ਬਾਂਹ ਉੱਪਰ ਇੱਕ ਚਿੰਨ੍ਹ ਬਣਿਆ ਹੋਇਆ ਹੈ ਜੋ ਰਾਜਯੋਗ ਨੂੰ ਦਰਸਾਉਂਦਾ ਹੈ। ਮਹਾਤਮਾ ਬੱਚੇ ਦੀ ਬਾਂਹ ਉੱਪਰ ਉਹ ਚਿੰਨ੍ਹ ਦੇਖ ਕੇ ਹੈਰਾਨ ਰਹਿ ਗਏ। ਕਿਸਾਨ ਨੇ ਜਦੋਂ ਮਹਾਤਮਾ ਨੂੰ ਹੈਰਾਨ ਪਰੇਸ਼ਾਨ ਦੇਖਿਆ ਤਾਂ ਉਸਨੇ ਕਿਹਾ, ਮਹਾਤਮਾ ਜੀ, ਕੀ ਗੱਲ ਹੈ, ਤੁਸੀਂ ਇੰਨਾ ਪਰੇਸ਼ਾਨ ਕਿਉਂ ਨਜ਼ਰ ਆ ਰਹੇ ਹੋ? ਮਹਾਤਮਾ ਨੇ ਕਿਹਾ, ਬੇਟਾ, ਮੈਂ ਪਰੇਸ਼ਾਨ ਨਹੀਂ ਹਾਂ, ਬਲਕਿ ਮੈਂ ਤਾਂ ਬੜਾ ਖੁਸ਼ ਹਾਂ, ਕਿਉਂਕਿ ਤੇਰਾ ਪੁੱਤਰ ਬੜਾ ਕਿਸਮਤ ਵਾਲਾ ਹੈ। ਤੇਰੇ ਬੇਟੇ ਦੀ ਕਿਸਮਤ ਵਿੱਚ ਰਾਜਯੋਗ ਲਿਖਿਆ ਹੈ। ਕਿਸਾਨ ਨੇ ਕਿਹਾ, ਮਹਾਤਮਾ ਜੀ, ਮੈਂ ਤੁਹਾਡੀ ਗੱਲ ਸਮਝਿਆ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਹਾਤਮਾ ਨੇ ਕਿਹਾ, ਬੇਟਾ, ਤੇਰਾ ਪੁੱਤਰ ਇੱਕ ਦਿਨ ਰਾਜਾ ਬਣੇਗਾ। ਇਹਦਾ ਵਿਆਹ 16 ਸਾਲ ਦੀ ਉਮਰ ਵਿੱਚ ਇਸ ਰਾਜ ਦੀ ਰਾਜਕੁਮਾਰੀ ਨਾਲ ਹੋਵੇਗਾ ਤੇ ਫਿਰ ਇਹ ਇਸ ਨਗਰ ਦਾ ਰਾਜਾ ਬਣ ਜਾਵੇਗਾ। ਸਾਧੂ ਦੀ ਗੱਲ ਸੁਣ ਕੇ ਰਾਮੂ ਬੜਾ ਖੁਸ਼ ਹੋਇਆ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਰਾਮੂ ਦਾ ਬੇਟਾ ਇੱਕ ਦਿਨ ਰਾਜਾ ਬਣੇਗਾ ਤਾਂ ਸਾਰੇ ਲੋਕ ਉਸ ਨੂੰ ਦੇਖਣ ਲਈ ਆਉਣ ਲੱਗੇ। ਫਿਰ ਇੱਕ ਦਿਨ ਅਚਾਨਕ ਉਸ ਨਗਰ ਦਾ ਰਾਜਾ ਹਿਰਨ ਦਾ ਸ਼ਿਕਾਰ ਕਰਦਾ ਕਰਦਾ ਕਾਫੀ ਦੂਰ ਜੰਗਲ ਵਿੱਚ ਨਿਕਲ ਗਿਆ, ਪਰ ਹਿਰਨ ਰਾਜੇ ਦੇ ਹੱਥ ਨਹੀਂ ਆਇਆ। ਰਾਜੇ ਨੂੰ ਹਿਰਨ ਦਾ ਪਿੱਛਾ ਕਰਦੇ ਕਰਦੇ ਪਿਆਸ ਲੱਗੀ, ਪਰ ਰਾਜੇ ਨੂੰ ਆਸ-ਪਾਸ ਕੋਈ ਨਦੀ ਜਾਂ ਤਲਾਬ ਨਹੀਂ ਮਿਲਿਆ ਜਿੱਥੋਂ ਉਹ ਪਾਣੀ ਪੀ ਸਕੇ। ਰਾਜਾ ਕਾਫੀ ਸਮੇਂ ਤੋਂ ਜੰਗਲ ਵਿੱਚ ਇੱਧਰ-ਉੱਧਰ ਘੁੰਮ ਰਿਹਾ ਸੀ। ਰਾਜਾ ਪਾਣੀ ਦੀ ਖੋਜ ਵਿੱਚ ਭਟਕਦਾ ਹੋਇਆ ਉਸੇ ਪਿੰਡ ਵਿੱਚ ਪਹੁੰਚ ਗਿਆ ਜਿੱਥੇ ਰਾਮੂ ਰਹਿੰਦਾ ਸੀ। ਤਦ ਰਾਜੇ ਦੀ ਨਜ਼ਰ ਇੱਕ ਮਹਾਤਮਾ ਉੱਪਰ ਪਈ। ਰਾਜੇ ਨੇ ਮਹਾਤਮਾ ਤੋਂ ਪਾਣੀ ਮੰਗਿਆ। ਮਹਾਤਮਾ ਨੇ ਰਾਜੇ ਨੂੰ ਰੁਕਣ ਲਈ ਕਿਹਾ ਤੇ ਆਪਣੀ ਕੁਟੀਆ ਦੇ ਅੰਦਰੋਂ ਪਾਣੀ ਲੈਣ ਲਈ ਚਲੇ ਗਏ। ਮਹਾਤਮਾ ਨੇ ਪਾਣੀ ਲਿਆ ਕੇ ਰਾਜੇ ਨੂੰ ਦਿੱਤਾ। ਰਾਜਾ ਪਾਣੀ ਪੀਣ ਲੱਗਾ। ਪਾਣੀ ਪੀਣ ਦੇ ਬਾਅਦ ਰਾਜੇ ਨੇ ਦੇਖਿਆ ਕਿ ਬਹੁਤ ਸਾਰੇ ਲੋਕ ਬਾਹਰ ਇਕੱਠੇ ਹੋ ਕੇ ਜਾ ਰਹੇ ਨੇ। ਰਾਜੇ ਨੇ ਮਹਾਤਮਾ ਤੋਂ ਉਹਨਾਂ ਲੋਕਾਂ ਬਾਰੇ ਪੁੱਛਿਆ ਤਾਂ ਮਹਾਤਮਾ ਨੇ ਕਿਹਾ, ਇਹ ਸਾਰੇ ਰਾਮੂ ਦੇ ਘਰ ਜਾ ਰਹੇ ਨੇ, ਕਿਉਂਕਿ ਉਹਦੇ ਘਰ ਵਿੱਚ ਇੱਕ ਬਹੁਤ ਹੀ ਕਿਸਮਤ ਵਾਲੇ ਬੱਚੇ ਦਾ ਜਨਮ ਹੋਇਆ ਹੈ ਤੇ ਇੱਕ ਮਹਾਤਮਾ ਨੇ ਉਸ ਦੇ ਬਾਰੇ ਭਵਿੱਖਬਾਣੀ ਕੀਤੀ ਹੈ।
ਰਾਜੇ ਨੇ ਪੁੱਛਿਆ, ਬਾਬਾ, ਐਸੀ ਕਿਹੜੀ ਭਵਿੱਖਬਾਣੀ ਕੀਤੀ ਹੈ ਜਿਹਦੇ ਕਾਰਨ ਇਹ ਸਾਰੇ ਉੱਥੇ ਜਾ ਰਹੇ ਨੇ? ਉਸਨੇ ਕਿਹਾ ਕਿ ਮਹਾਤਮਾ ਨੇ ਦੱਸਿਆ ਹੈ ਕਿ ਜਦੋਂ ਰਾਮੂ ਦਾ ਬੇਟਾ 16 ਸਾਲ ਦਾ ਹੋਵੇਗਾ ਤਾਂ ਉਹਦਾ ਵਿਆਹ ਇਸ ਰਾਜ ਦੇ ਰਾਜੇ ਦੀ ਪੁੱਤਰੀ ਨਾਲ ਹੋਵੇਗਾ ਤੇ ਉਸ ਦਾ ਪੁੱਤਰ ਇਸ ਰਾਜ ਦਾ ਰਾਜਾ ਬਣੇਗਾ। ਮਹਾਤਮਾ ਦੀ ਗੱਲ ਸੁਣ ਕੇ ਰਾਜੇ ਨੂੰ ਬੜਾ ਗੁੱਸਾ ਆਇਆ ਕਿ ਆਖਰ ਇੱਕ ਮਾਮੂਲੀ ਕਿਸਾਨ ਦਾ ਬੇਟਾ ਉਸ ਦੀ ਪੁੱਤਰੀ ਨਾਲ ਵਿਆਹ ਕਿਵੇਂ ਕਰਵਾ ਸਕਦਾ ਹੈ। ਰਾਜੇ ਨੇ ਮਹਾਤਮਾ ਨੂੰ ਕਿਹਾ, ਮਹਾਤਮਾ ਜੀ, ਮੈਂ ਹੀ ਇਸ ਰਾਜ ਦਾ ਰਾਜਾ ਵਾਂ ਤੇ ਤੁਸੀਂ ਕੀ ਸੋਚਦੇ ਹੋ, ਇੱਕ ਮਾਮੂਲੀ ਕਿਸਾਨ ਦੇ ਬੇਟੇ ਨਾਲ ਮੈਂ ਆਪਣੀ ਬੇਟੀ ਦਾ ਵਿਆਹ ਕਰ ਦਿਆਂਗਾ? ਮਹਾਤਮਾ ਨੇ ਕਿਹਾ, ਰਾਜਨ, ਜੋ ਇਸ ਬੱਚੇ ਦੇ ਭਾਗ ਵਿੱਚ ਲਿਖਿਆ ਹੈ ਉਸ ਨੂੰ ਕੋਈ ਨਹੀਂ ਮਿਟਾ ਸਕਦਾ। ਰਾਜੇ ਨੂੰ ਆਪਣੀ ਤਾਕਤ ਤੇ ਬੜਾ ਗਰੂਰ ਸੀ। ਉਹਨੇ ਕਿਹਾ, ਮਹਾਤਮਾ ਜੀ, ਮੈਂ ਭਗਵਾਨ ਦਾ ਲਿਖਿਆ ਹੋਇਆ ਤੁਹਾਨੂੰ ਮਿਟਾ ਕੇ ਦਿਖਾਵਾਂਗਾ। ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ, ਰਾਜਨ, ਮੈਂ ਵੀ ਇੱਥੇ ਹੀ ਹਾਂ ਤੇ ਤੂੰ ਵੀ ਇੱਥੇ ਹੀ ਹੈ, ਦੇਖਦੇ ਹਾਂ। ਰਾਜੇ ਨੇ ਮਹਾਤਮਾ ਨੂੰ ਪ੍ਰਣਾਮ ਕੀਤਾ ਤੇ ਵਾਪਸ ਆਪਣੇ ਰਾਜ ਮਹਿਲ ਚਲਿਆ ਗਿਆ। ਰਾਤ ਨੂੰ ਰਾਜੇ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਇਹੀ ਸੋਚ ਰਿਹਾ ਸੀ ਕਿ ਕਿਸੇ ਵੀ ਹਾਲਤ ਵਿੱਚ ਉਸ ਸਾਧੂ ਦੀ ਭਵਿੱਖਬਾਣੀ ਨੂੰ ਸੱਚ ਨਹੀਂ ਹੋਣ ਦੇਣਾ। ਅਗਲੇ ਦਿਨ ਰਾਜਾ ਆਪਣਾ ਭੇਸ ਬਦਲ ਕੇ ਫਿਰ ਤੋਂ ਰਾਮੂ ਦੇ ਪਿੰਡ ਪਹੁੰਚ ਗਿਆ। ਲੋਕਾਂ ਨੂੰ ਪੁੱਛਦਾ ਪੁੱਛਦਾ ਰਾਜਾ ਰਾਮੂ ਦੇ ਘਰ ਪਹੁੰਚਿਆ। ਰਾਜੇ ਨੇ ਰਾਮੂ ਦੇ ਘਰ ਦੇ ਬਾਹਰ ਜਾ ਕੇ ਉਸ ਨੂੰ ਆਵਾਜ਼ ਲਾਈ। ਰਾਮੂ ਉਸ ਦੀ ਆਵਾਜ਼ ਸੁਣ ਕੇ ਘਰ ਤੋਂ ਬਾਹਰ ਆਇਆ ਤੇ ਉਸ ਨੂੰ ਪੁੱਛਿਆ, ਤੁਸੀਂ ਕੌਣ ਹੋ, ਕਿਸ ਦੇ ਲਈ ਆਏ ਹੋ? ਰਾਜੇ ਨੇ ਕਿਹਾ ਕਿ ਮੈਂ ਨਾਲ ਦੇ ਸ਼ਹਿਰ ਦਾ ਸੇਠ ਹਾਂ ਤੇ ਮੇਰਾ ਆਪਣਾ ਕੱਪੜੇ ਦਾ ਵਪਾਰ ਵੀ ਹੈ। ਮੈਂ ਲੋਕਾਂ ਤੋਂ ਸੁਣਿਆ ਹੈ ਕਿ ਤੁਹਾਡੇ ਘਰ ਵਿੱਚ ਇੱਕ ਤਕਦੀਰ ਵਾਲੇ ਬੱਚੇ ਦਾ ਜਨਮ ਹੋਇਆ ਹੈ ਤੇ ਉਹਦੀ ਕਿਸਮਤ ਵਿੱਚ ਰਾਜਯੋਗ ਲਿਖਿਆ ਹੋਇਆ ਹੈ। ਰਾਮੂ ਨੇ ਕਿਹਾ, ਹਾਂ ਸੇਠ ਜੀ, ਤੁਸੀਂ ਸਹੀ ਸੁਣਿਆ ਹੈ। ਰਾਜਾ ਬੋਲਿਆ, ਜੇ ਤੁਸੀਂ ਬੁਰਾ ਨਾ ਮੰਨੋ ਇੱਕ ਗੱਲ ਕਹਾਂ? ਰਾਮੂ ਨੇ ਕਿਹਾ, ਹਾਂ ਸੇਠ ਜੀ, ਬੋਲੋ। ਰਾਜੇ ਨੇ ਕਿਹਾ, ਤੁਸੀਂ ਆਪਣਾ ਬੱਚਾ ਮੈਨੂੰ ਦੇ ਦਿਓ, ਇਸ ਦੇ ਬਦਲੇ ਵਿੱਚ ਮੈਂ ਤੁਹਾਨੂੰ ਬਹੁਤ ਸਾਰਾ ਧਨ ਦਿਆਂਗਾ ਤੇ ਤੁਹਾਡੇ ਬੱਚੇ ਦਾ ਪਾਲਣ ਪੋਸ਼ਣ ਵੀ ਕਰਾਂਗਾ। ਰਾਮੂ ਦੀ ਪਤਨੀ ਨੇ ਕਿਹਾ, ਨਹੀਂ ਸੇਠ ਜੀ, ਮੈਂ ਆਪਣਾ ਬੱਚਾ ਤੁਹਾਨੂੰ ਨਹੀਂ ਦੇ ਸਕਦੀ। ਰਾਜੇ ਨੇ ਕਿਹਾ, ਤੁਸੀਂ ਇੱਕ ਮਾਮੂਲੀ ਕਿਸਾਨ ਹੋ, ਤੁਸੀਂ ਆਪਣੇ ਬੱਚੇ ਦਾ ਪਾਲਣ ਪੋਸ਼ਣ ਠੀਕ ਤਰ੍ਹਾਂ ਕਿਵੇਂ ਕਰੋਗੇ? ਰਾਮੂ ਨੇ ਸੇਠ ਦੀ ਗੱਲ ਸੁਣ ਕੇ ਕਿਹਾ, ਹਾਂ ਸੇਠ ਜੀ, ਤੁਸੀਂ ਠੀਕ ਕਹਿੰਦੇ ਹੋ, ਅਸੀਂ ਇਸ ਬੱਚੇ ਦਾ ਪਾਲਣ ਪੋਸ਼ਣ ਠੀਕ ਤਰ੍ਹਾਂ ਨਾਲ ਨਹੀਂ ਕਰ ਸਕਾਂਗੇ। ਰਾਮੂ ਦੀ ਗੱਲ ਸੁਣ ਕੇ ਉਸ ਦੀ ਪਤਨੀ ਨੇ ਕਿਹਾ, ਠੀਕ ਹੈ ਸੇਠ ਜੀ, ਮੈਂ ਤੁਹਾਨੂੰ ਆਪਣਾ ਬੱਚਾ ਦੇਣ ਲਈ ਤਿਆਰ ਹਾਂ, ਪਰ ਜਦੋਂ ਇਹ 16 ਸਾਲ ਦਾ ਹੋ ਜਾਵੇਗਾ ਤਾਂ ਤੁਸੀਂ ਮੈਨੂੰ ਇਸ ਨੂੰ ਵਾਪਸ ਕਰ ਦਿਓਗੇ। ਰਾਜੇ ਨੇ ਕਿਹਾ, ਹਾਂ ਠੀਕ ਹੈ, ਜਦੋਂ ਤੁਹਾਡਾ ਬੱਚਾ 16 ਸਾਲ ਦਾ ਹੋ ਜਾਵੇਗਾ ਤਾਂ ਮੈਂ ਇਸ ਨੂੰ ਤੁਹਾਨੂੰ ਵਾਪਸ ਕਰ ਦਿਆਂਗਾ। ਇਹ ਕਹਿ ਕੇ ਰਾਜੇ ਨੇ ਬੱਚੇ ਨੂੰ ਲੈ ਲਿਆ ਤੇ ਉੱਥੋਂ ਚਲਿਆ ਗਿਆ। ਰਾਜਾ ਆਪਣੇ ਨਾਲ ਬੱਚੇ ਨੂੰ ਲੈ ਕੇ ਇੱਕ ਨਦੀ ਉੱਤੇ ਪਹੁੰਚਿਆ। ਰਾਜੇ ਨੇ ਸੋਚਿਆ ਸੀ ਕਿ ਉਹ ਬੱਚੇ ਨੂੰ ਨਦੀ ਵਿੱਚ ਛੱਡ ਦੇਵੇਗਾ ਤੇ ਉਸ ਦੀ ਮੌਤ ਹੋ ਜਾਵੇਗੀ, ਪਰ ਬੱਚੇ ਦਾ ਮਾਸੂਮ ਚਿਹਰਾ ਦੇਖ ਕੇ ਉਸ ਨੂੰ ਨਦੀ ਵਿੱਚ ਛੱਡਣ ਦੀ ਹਿੰਮਤ ਨਹੀਂ ਹੋਈ। ਬਹੁਤ ਸੋਚਣ ਦੇ ਬਾਅਦ ਰਾਜੇ ਨੇ ਲੱਕੜ ਦਾ ਇੱਕ ਸੰਦੂਕ ਲਿਆ ਤੇ ਬੱਚੇ ਨੂੰ ਸੰਦੂਕ ਵਿੱਚ ਬੰਦ ਕਰਕੇ ਪਾਣੀ ਵਿੱਚ ਵਹਾ ਦਿੱਤਾ। ਰਾਜੇ ਨੇ ਸੋਚਿਆ, ਸੰਦੂਕ ਗਹਿਰੀ ਨਦੀ ਵਿੱਚ ਜਾ ਕੇ ਆਪਣੇ ਆਪ ਹੀ ਡੁੱਬ ਜਾਵੇਗਾ ਤੇ ਇਹ ਬੱਚਾ ਮਰ ਜਾਵੇਗਾ। ਇਹ ਸੋਚ ਕੇ ਰਾਜਾ ਹੁਣ ਨਿਸ਼ਚਿੰਤ ਹੋ ਕੇ ਵਾਪਸ ਰਾਜਮਹਿਲ ਚਲਿਆ ਗਿਆ ਕਿ ਹੁਣ ਇਹ ਬੱਚਾ ਵਾਪਸ ਨਹੀਂ ਆਵੇਗਾ ਤੇ ਮੇਰੀ ਬੇਟੀ ਨਾਲ ਇਸ ਦਾ ਵਿਆਹ ਵੀ ਨਹੀਂ ਹੋਵੇਗਾ। ਆਖਰ ਮੈਂ ਭਾਗਾਂ ਦਾ ਲਿਖਿਆ ਹੋਇਆ ਮਿਟਾ ਹੀ ਦਿੱਤਾ। ਉਧਰ ਉਹ ਸੰਦੂਕ ਵਹਿੰਦਾ ਹੋਇਆ ਨਦੀ ਦੇ ਇੱਕ ਕੰਢੇ ਤੇ ਪਹੁੰਚਿਆ, ਜਿੱਥੇ ਇੱਕ ਧਨਵਾਨ ਸੇਠ ਸੂਰਜ ਦੇਵਤਾ ਨੂੰ ਜਲ ਚੜ੍ਹਾ ਰਿਹਾ ਸੀ। ਉਸ ਸੇਠ ਨੇ ਜਦੋਂ ਸੰਦੂਕ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਅੰਦਰ ਬੱਚੇ ਨੂੰ ਦੇਖ ਕੇ ਉਹ ਹੈਰਾਨ ਹੋ ਗਿਆ। ਉਸ ਸੇਠ ਦੀ ਕੋਈ ਸੰਤਾਨ ਨਹੀਂ ਸੀ। ਸੇਠ ਉਸ ਬੱਚੇ ਨੂੰ ਆਪਣੇ ਘਰ ਲੈ ਗਿਆ। ਸੇਠ ਦੀ ਪਤਨੀ ਬੱਚੇ ਨੂੰ ਦੇਖ ਕੇ ਬੜੀ ਖੁਸ਼ ਹੋਈ। ਉਸਨੇ ਜਦੋਂ ਸੇਠ ਤੋਂ ਪੁੱਛਿਆ ਕਿ ਇਹ ਬੱਚਾ ਕਿਸ ਦਾ ਹੈ, ਤਾਂ ਸੇਠ ਨੇ ਉਸ ਨੂੰ ਸਾਰਾ ਕੁਝ ਦੱਸਿਆ ਕਿ ਕਿਵੇਂ ਉਹ ਉਸ ਨੂੰ ਨਦੀ ਵਿੱਚ ਵਹਿੰਦਾ ਹੋਇਆ ਮਿਲਿਆ ਹੈ। ਸੇਠ ਤੇ ਉਸ ਦੀ ਪਤਨੀ ਨੇ ਬੱਚੇ ਲਈ ਭਗਵਾਨ ਨੂੰ ਹੱਥ ਜੋੜ ਕੇ ਧੰਨਵਾਦ ਕੀਤਾ। ਹੁਣ ਉਹ ਬੱਚਾ ਸੇਠ ਦੇ ਘਰ ਵਿੱਚ ਪਲਣ ਲੱਗਾ। ਸੇਠ ਨੇ ਉਸ ਬੱਚੇ ਦਾ ਨਾਮ ਸੂਰਜ ਰੱਖਿਆ। ਇਸੇ ਤਰ੍ਹਾਂ ਹੌਲੀ-ਹੌਲੀ 16 ਸਾਲ ਬੀਤ ਗਏ। ਸੂਰਜ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਸੀ। ਇੱਕ ਦਿਨ ਸੂਰਜ ਨੂੰ ਅਧਿਆਪਕ ਪੜ੍ਹਾ ਰਿਹਾ ਸੀ। ਅਧਿਆਪਕ ਜੋ ਕੁਝ ਵੀ ਪੁੱਛਦਾ, ਸੂਰਜ ਤੁਰੰਤ ਉਸ ਦਾ ਜਵਾਬ ਦੇ ਦਿੰਦਾ। ਇਹ ਦੇਖ ਕੇ ਅਧਿਆਪਕ ਨੇ ਸੂਰਜ ਨੂੰ ਕਿਹਾ, ਤੁਸੀਂ ਤਾਂ ਬਹੁਤ ਹੀ ਸਮਝਦਾਰ ਤੇ ਗਿਆਨੀ ਹੋ। ਤੁਸੀਂ ਅੱਗੇ ਚੱਲ ਕੇ ਬਹੁਤ ਵੱਡੇ ਆਦਮੀ ਬਣੋਗੇ। ਅਧਿਆਪਕ ਸੂਰਜ ਦੀ ਪ੍ਰਸ਼ੰਸਾ ਕਰ ਹੀ ਰਿਹਾ ਸੀ ਕਿ ਤਦ ਹੀ ਉੱਥੋਂ ਉਹੀ ਰਾਜਾ ਲੰਘ ਰਿਹਾ ਸੀ ਜੋ ਕਿਸੇ ਹੋਰ ਰਾਜ ਵਿੱਚ ਕਿਸੇ ਕੰਮ ਲਈ ਜਾ ਰਿਹਾ ਸੀ। ਰਾਜੇ ਨੇ ਜਦੋਂ ਸੂਰਜ ਵੱਲ ਦੇਖਿਆ ਤਾਂ ਰਾਜਾ ਉੱਥੇ ਹੀ ਰੁਕ ਗਿਆ। ਰਾਜੇ ਨੇ ਸੂਰਜ ਤੋਂ ਪੁੱਛਿਆ, ਬੇਟਾ ਤੁਸੀਂ ਕੌਣ ਹੋ ਤੇ ਕਿੱਥੇ ਰਹਿੰਦੇ ਹੋ ਤੇ ਤੁਹਾਡੇ ਪਿਤਾ ਦਾ ਨਾਮ ਕੀ ਹੈ? ਸੂਰਜ ਨੇ ਕਿਹਾ, ਮਹਾਰਾਜ, ਮੈਂ ਸੇਠ ਹੀਰਾ ਲਾਲ ਦਾ ਪੁੱਤਰ ਹਾਂ। ਇਹ ਪੁੱਛ ਕੇ ਰਾਜਾ ਉੱਥੋਂ ਚਲਿਆ ਗਿਆ। ਆਪਣਾ ਕੰਮ ਕਰਨ ਤੋਂ ਬਾਅਦ ਰਾਜਾ ਜਦੋਂ ਵਾਪਸ ਆਇਆ ਤਾਂ ਉਹ ਸੇਠ ਹੀਰਾ ਲਾਲ ਦੇ ਘਰ ਗਿਆ ਤੇ ਉਸਨੇ ਹੀਰਾ ਲਾਲ ਨੂੰ ਕਿਹਾ, ਤੁਹਾਡਾ ਬੇਟਾ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਹੈ। ਸੇਠ ਹੀਰਾ ਲਾਲ ਨੇ ਰਾਜੇ ਦੀ ਗੱਲ ਸੁਣ ਕੇ ਕਿਹਾ, ਮਹਾਰਾਜ, ਮੈਂ ਉਸ ਦਾ ਅਸਲੀ ਪਿਤਾ ਨਹੀਂ ਹਾਂ। ਮੈਂ ਤਾਂ ਉਸ ਨੂੰ ਸਿਰਫ ਪਾਲਿਆ ਹੈ, ਪਰ ਉਹ ਮੇਰੇ ਲਈ ਪੁੱਤਰ ਤੋਂ ਵੀ ਵੱਧ ਕੇ ਹੈ। ਰਾਜੇ ਨੇ ਸੇਠ ਹੀਰਾ ਲਾਲ ਤੋਂ ਪੁੱਛਿਆ, ਕੀ ਇਹ ਲੜਕਾ ਤੁਹਾਡਾ ਪੁੱਤਰ ਨਹੀਂ ਹੈ? ਤਾਂ ਫਿਰ ਇਹ ਲੜਕਾ ਤੁਹਾਨੂੰ ਕਿੱਥੇ ਮਿਲਿਆ? ਫਿਰ ਸੇਠ ਹੀਰਾ ਲਾਲ ਨੇ ਰਾਜੇ ਨੂੰ ਸਾਰੀ ਕਹਾਣੀ ਸੁਣਾਈ ਕਿ ਕਿਵੇਂ ਉਹ ਉਸ ਨੂੰ ਵਹਿੰਦੇ ਹੋਏ ਪਾਣੀ ਵਿੱਚ ਇੱਕ ਸੰਦੂਕ ਵਿੱਚੋਂ ਮਿਲਿਆ ਸੀ। ਜਦੋਂ ਰਾਜੇ ਨੇ ਸੇਠ ਹੀਰਾ ਲਾਲ ਦੀ ਗੱਲ ਸੁਣੀ ਤਾਂ ਉਹ ਹੈਰਾਨ ਰਹਿ ਗਿਆ। ਰਾਜਾ ਸਮਝ ਗਿਆ ਸੀ ਕਿ ਇਹ ਬੱਚਾ ਉਹੀ ਹੈ ਜਿਹਨੂੰ ਮੈਂ 16 ਸਾਲ ਪਹਿਲਾਂ ਨਦੀ ਵਿੱਚ ਬਹਾ ਦਿੱਤਾ ਸੀ। ਰਾਜਾ ਤੇ ਸੇਠ ਹੀਰਾ ਲਾਲ ਹਲੇ ਗੱਲਾਂ ਕਰ ਹੀ ਰਹੇ ਸੀ ਕਿ ਉੱਥੇ ਹੀ ਸੂਰਜ ਆ ਗਿਆ। ਰਾਜੇ ਨੇ ਸੂਰਜ ਨੂੰ ਦੇਖਿਆ ਤਾਂ ਉਸਨੇ ਸੇਠ ਹੀਰਾ ਲਾਲ ਨੂੰ ਕਿਹਾ, ਸੇਠ ਜੀ, ਮੈਨੂੰ ਅੱਗੇ ਕਿਸੇ ਕੰਮ ਲਈ ਜਾਣਾ ਹੈ। ਜੇ ਤੁਸੀਂ ਆਪਣੇ ਬੇਟੇ ਦੇ ਹੱਥੋਂ ਮੇਰੀ ਇੱਕ ਚਿੱਠੀ ਮਹਾਰਾਣੀ ਤੱਕ ਪਹੁੰਚਾ ਦਿਓ ਤਾਂ ਮੈਂ ਉਸ ਨੂੰ ਸੋਨੇ ਦੀਆਂ 100 ਮੋਹਰਾਂ ਦਿਆਂਗਾ। ਸੂਰਜ ਨੇ ਇਹ ਸੁਣ ਕੇ ਰਾਜੇ ਨੂੰ ਕਿਹਾ, ਹਾਂ ਮਹਾਰਾਜ, ਕਿਉਂ ਨਹੀਂ, ਮੈਂ ਤੁਹਾਡੀ ਚਿੱਠੀ ਜ਼ਰੂਰ ਪਹੁੰਚਾ ਦੇਵਾਂਗਾ।
ਰਾਜੇ ਨੇ ਚਿੱਠੀ ਵਿੱਚ ਚੁੱਪਚਾਪ ਇੱਕ ਸੁਨੇਹਾ ਲਿਖਿਆ ਤੇ ਚਿੱਠੀ ਦੇ ਉੱਪਰ ਮੋਹਰ ਲਗਾ ਦਿੱਤੀ ਤੇ ਚਿੱਠੀ ਸੂਰਜ ਨੂੰ ਦੇ ਦਿੱਤੀ ਤੇ ਕਿਹਾ ਕਿ ਬੇਟਾ, ਇਹ ਲਵੋ, ਇਹ ਰਾਣੀ ਤੱਕ ਪਹੁੰਚਾ ਦਿਓ। ਸੂਰਜ ਚਿੱਠੀ ਨੂੰ ਲੈ ਕੇ ਚਲਾ ਗਿਆ। ਸੂਰਜ ਚੱਲਦਾ ਚੱਲਦਾ ਸੰਘਣੇ ਜੰਗਲ ਤੋਂ ਲੰਘ ਰਿਹਾ ਸੀ ਕਿ ਉਹ ਰਾਹ ਭੁੱਲ ਗਿਆ। ਉਸ ਨੂੰ ਰਾਹ ਲੱਭਦਿਆਂ ਲੱਭਦਿਆਂ ਰਾਤ ਹੋ ਗਈ। ਸੂਰਜ ਰਾਤ ਬਿਤਾਉਣ ਲਈ ਕੋਈ ਥਾਂ ਲੱਭਣ ਲੱਗਾ ਤਦ ਉਸ ਦੀ ਨਜ਼ਰ ਇੱਕ ਝੌਂਪੜੀ ਉੱਤੇ ਪਈ। ਸੂਰਜ ਨੇ ਸੋਚਿਆ, ਮੈਂ ਰਾਤ ਇੱਥੇ ਹੀ ਬਿਤਾ ਲੈਂਦਾ ਵਾਂ। ਇਹ ਸੋਚ ਕੇ ਸੂਰਜ ਘੋੜੇ ਤੋਂ ਹੇਠਾਂ ਉਤਰਿਆ ਤੇ ਝੌਂਪੜੀ ਦੇ ਅੰਦਰ ਚਲਾ ਗਿਆ। ਜਦੋਂ ਸੂਰਜ ਅੰਦਰ ਗਿਆ ਤਾਂ ਉਸਨੇ ਦੇਖਿਆ ਕਿ ਇੱਕ ਬੁੱਢੀ ਔਰਤ ਖਾਣਾ ਬਣਾ ਰਹੀ ਸੀ। ਬੁੱਢੀ ਔਰਤ ਨੇ ਸੂਰਜ ਨੂੰ ਦੇਖਿਆ ਤੇ ਉਸ ਤੋਂ ਪੁੱਛਿਆ ਕਿ ਬੇਟਾ, ਤੁਸੀਂ ਕੌਣ ਹੋ ਤੇ ਬਿਨਾਂ ਇਜਾਜ਼ਤ ਅੰਦਰ ਕਿਉਂ ਆਏ ਹੋ? ਸੂਰਜ ਨੇ ਆਪਣੇ ਬਾਰੇ ਦੱਸਿਆ ਕਿ ਉਹ ਰਾਹ ਭੁੱਲ ਗਿਆ ਹੈ, ਇਸ ਲਈ ਰਾਤ ਬਿਤਾਉਣ ਲਈ ਇੱਥੇ ਆਇਆ ਹੈ। ਸੂਰਜ ਦੀ ਗੱਲ ਸੁਣ ਕੇ ਬੁੱਢੀ ਔਰਤ ਨੂੰ ਉਸ ਦੇ ਉੱਪਰ ਦਇਆ ਆ ਗਈ। ਪਰ ਫਿਰ ਬੁੱਢੀ ਔਰਤ ਨੇ ਸੂਰਜ ਨੂੰ ਕਿਹਾ, ਬੇਟਾ, ਤੁਹਾਡਾ ਇੱਥੇ ਰਹਿਣਾ ਠੀਕ ਨਹੀਂ ਹੈ, ਕਿਉਂਕਿ ਇੱਥੇ ਹੀ ਡਾਕੂਆਂ ਦਾ ਅੱਡਾ ਹੈ। ਕੁਝ ਹੀ ਦੇਰ ਵਿੱਚ ਇੱਥੇ ਡਾਕੂ ਆਉਣ ਵਾਲੇ ਨੇ। ਜੇ ਉਹਨਾਂ ਨੇ ਤੁਹਾਨੂੰ ਦੇਖ ਲਿਆ ਤਾਂ ਤੁਹਾਡੇ ਲਈ ਮੁਸ਼ਕਲ ਖੜ੍ਹੀ ਹੋ ਜਾਏਗੀ। ਸੂਰਜ ਨੇ ਕਿਹਾ, ਪਰ ਮਾਤਾ ਜੀ, ਇੰਨੀ ਭਿਆਨਕ ਰਾਤ ਵਿੱਚ ਮੈਂ ਕਿਤੇ ਹੋਰ ਜਾ ਵੀ ਨਹੀਂ ਸਕਦਾ। ਜੇ ਮੈਂ ਬਾਹਰ ਗਿਆ ਤਾਂ ਜੰਗਲੀ ਜਾਨਵਰ ਮੈਨੂੰ ਖਾ ਜਾਣਗੇ। ਇਸ ਤੋਂ ਵਧੀਆ ਹੈ ਕਿ ਮੈਂ ਇੱਥੇ ਹੀ ਕੋਨੇ ਵਿੱਚ ਜਾ ਕੇ ਲੇਟ ਜਾਂਦਾ ਵਾਂ। ਇਹ ਕਹਿ ਕੇ ਸੂਰਜ ਕੋਨੇ ਵਿੱਚ ਜਾ ਕੇ ਲੇਟ ਗਿਆ। ਕੁਝ ਸਮੇਂ ਬਾਅਦ ਡਾਕੂ ਉਸ ਘਰ ਕੋਲ ਆਏ। ਡਾਕੂਆਂ ਨੇ ਜਦੋਂ ਘੋੜੇ ਨੂੰ ਬਾਹਰ ਦੇਖਿਆ ਤਾਂ ਬੁੱਢੀ ਮਾਤਾ ਤੋਂ ਉਸ ਲੜਕੇ ਬਾਰੇ ਪੁੱਛਿਆ। ਬੁੱਢੀ ਮਾਤਾ ਨੇ ਉਹਨਾਂ ਨੂੰ ਦੱਸਿਆ ਕਿ ਇਹਦਾ ਨਾਮ ਸੂਰਜ ਹੈ, ਇਹ ਬਹੁਤ ਹੀ ਨੇਕ ਦਿਲ ਬੱਚਾ ਹੈ ਤੇ ਇਹ ਰਾਜੇ ਦੇ ਕਿਸੇ ਕੰਮ ਰਾਜਮਹਿਲ ਜਾ ਰਿਹਾ ਹੈ। ਜਦੋਂ ਡਾਕੂਆਂ ਨੇ ਇਹ ਸੁਣਿਆ ਤਾਂ ਉਹਨਾਂ ਨੂੰ ਕੁਝ ਸ਼ੱਕ ਹੋਇਆ। ਉਹ ਰਾਜੇ ਦੀਆਂ ਹਰਕਤਾਂ ਬਾਰੇ ਜਾਣਦੇ ਸੀ, ਇਸ ਲਈ ਉਹਨਾਂ ਨੇ ਸੂਰਜ ਦੀ ਜੇਬ ਵਿੱਚੋਂ ਚਿੱਠੀ ਕੱਢ ਲਈ ਤੇ ਉਸ ਨੂੰ ਪੜ੍ਹਨ ਲੱਗ ਪਏ। ਜਿਵੇਂ ਹੀ ਡਾਕੂਆਂ ਨੇ ਉਹ ਚਿੱਠੀ ਪੜ੍ਹੀ ਤਾਂ ਉਹ ਸਭ ਕੁਝ ਸਮਝ ਗਏ। ਬੁੱਢੀ ਮਾਤਾ ਨੇ ਉਹਨਾਂ ਤੋਂ ਪੁੱਛਿਆ ਕਿ ਚਿੱਠੀ ਵਿੱਚ ਕੀ ਲਿਖਿਆ ਹੈ। ਉਹਨਾਂ ਵਿੱਚੋਂ ਇੱਕ ਡਾਕੂ ਨੇ ਦੱਸਿਆ ਕਿ ਚਿੱਠੀ ਵਿੱਚ ਲਿਖਿਆ ਹੈ ਕਿ ਜਿਵੇਂ ਹੀ ਇਹ ਲੜਕਾ ਤੁਹਾਡੇ ਕੋਲ ਪਹੁੰਚੇ, ਇਸ ਨੂੰ ਉਸੇ ਸਮੇਂ ਮਰਵਾ ਕੇ ਕਿਤੇ ਦੂਰ ਦਫਨਾ ਦੇਣਾ। ਇਹ ਕੰਮ ਮੇਰੇ ਪਹੁੰਚਣ ਤੋਂ ਪਹਿਲਾਂ ਹੋ ਜਾਵੇ। ਬੁੱਢੀ ਮਾਤਾ ਨੇ ਜਦੋਂ ਇਹ ਗੱਲ ਸੁਣੀ ਤਾਂ ਬੋਲੀ, ਇਹ ਰਾਜਾ ਕਿੰਨਾ ਦੁਸ਼ਟ ਹੈ, ਨਿਰਦਈ ਹੈ, ਜਿਹਦੇ ਹੱਥੋਂ ਚਿੱਠੀ ਭੇਜ ਰਿਹਾ ਹੈ ਉਸ ਨੂੰ ਹੀ ਮਰਵਾਉਣ ਦਾ ਹੁਕਮ ਦੇ ਰਿਹਾ ਹੈ। ਇਹ ਸੋਚ ਕੇ ਬੁੱਢੀ ਮਾਤਾ ਨੇ ਸੋਚਿਆ ਕਿ ਮੈਨੂੰ ਇਸ ਮਾਸੂਮ ਨੂੰ ਬਚਾਉਣਾ ਚਾਹੀਦਾ ਹੈ। ਉਸਨੇ ਡਾਕੂਆਂ ਨੂੰ ਇੱਕ ਕੰਮ ਕਰਨ ਲਈ ਕਿਹਾ। ਤਦ ਡਾਕੂਆਂ ਨੇ ਦੂਜੀ ਚਿੱਠੀ ਲਿਖ ਕੇ ਉਸ ਚਿੱਠੀ ਨਾਲ ਬਦਲ ਦਿੱਤੀ ਤੇ ਵਾਪਸ ਸੂਰਜ ਦੀ ਜੇਬ ਵਿੱਚ ਰੱਖ ਦਿੱਤੀ। ਇਸ ਦੇ ਬਾਅਦ ਡਾਕੂ ਉੱਥੋਂ ਚਲੇ ਗਏ। ਸਵੇਰ ਹੁੰਦੇ ਹੀ ਸੂਰਜ ਉੱਠਿਆ ਤੇ ਬੁੱਢੀ ਮਾਤਾ ਦਾ ਧੰਨਵਾਦ ਕਰਕੇ ਉੱਥੋਂ ਚਲਿਆ ਗਿਆ। ਸੂਰਜ ਕੁਝ ਸਮੇਂ ਬਾਅਦ ਹੀ ਰਾਜਮਹਿਲ ਪਹੁੰਚ ਗਿਆ ਤੇ ਉਸਨੇ ਚਿੱਠੀ ਮਹਾਰਾਣੀ ਨੂੰ ਦੇ ਦਿੱਤੀ। ਮਹਾਰਾਣੀ ਨੇ ਚਿੱਠੀ ਪੜ੍ਹੀ ਤਾਂ ਚਿੱਠੀ ਵਿੱਚ ਲਿਖਿਆ ਸੀ ਕਿ ਇਹ ਲੜਕਾ ਬਹੁਤ ਹੀ ਬੁੱਧੀਮਾਨ ਤੇ ਗਿਆਨੀ ਹੈ, ਇਹ ਰਾਜਕੁਮਾਰੀ ਨਾਲ ਵਿਆਹ ਕਰਨ ਦੇ ਲਾਇਕ ਹੈ, ਇਸ ਲਈ ਮੇਰੇ ਆਉਣ ਤੋਂ ਪਹਿਲਾਂ ਹੀ ਤੁਸੀਂ ਇਹਦਾ ਵਿਆਹ ਰਾਜਕੁਮਾਰੀ ਨਾਲ ਕਰ ਦਿਓ। ਮਹਾਰਾਣੀ ਸੋਚਣ ਲੱਗੀ ਕਿ ਆਖਰ ਇਸ ਤਰ੍ਹਾਂ ਕਿਵੇਂ ਮਹਾਰਾਜ ਕਿਸੇ ਅਣਜਾਣ ਵਿਅਕਤੀ ਨਾਲ ਰਾਜਕੁਮਾਰੀ ਦਾ ਵਿਆਹ ਕਰ ਸਕਦੇ ਨੇ। ਪਰ ਫਿਰ ਉਸਨੇ ਦੇਖਿਆ ਕਿ ਚਿੱਠੀ ਤੇ ਰਾਜੇ ਦੀ ਮੋਹਰ ਵੀ ਲੱਗੀ ਹੋਈ ਸੀ।
ਇਸ ਲਈ ਇਹ ਲੜਕਾ ਝੂਠ ਨਹੀਂ ਬੋਲ ਸਕਦਾ। ਇਹ ਸੋਚ ਕੇ ਮਹਾਰਾਣੀ ਨੇ ਰਾਜਕੁਮਾਰੀ ਦਾ ਵਿਆਹ ਉਸ ਨੌਜਵਾਨ ਨਾਲ ਕਰ ਦਿੱਤਾ। ਕੁਝ ਦਿਨਾਂ ਬਾਅਦ ਜਦੋਂ ਰਾਜਾ ਵਾਪਸ ਆਇਆ ਤਾਂ ਉਸ ਨੂੰ ਪਤਾ ਲੱਗਾ ਕਿ ਉਸ ਦੀ ਪੁੱਤਰੀ ਦਾ ਵਿਆਹ ਉਸੇ ਨੌਜਵਾਨ ਨਾਲ ਹੋ ਗਿਆ ਹੈ। ਇਹ ਸੁਣਦਿਆਂ ਹੀ ਰਾਜਾ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ ਤੇ ਉਸਨੇ ਮਹਾਰਾਣੀ ਤੋਂ ਪੁੱਛਿਆ, ਤੁਸੀਂ ਇਹ ਸਭ ਕਿਉਂ ਕੀਤਾ? ਤਦ ਮਹਾਰਾਣੀ ਨੇ ਦੱਸਿਆ ਕਿ ਮਹਾਰਾਜ, ਜਿਵੇਂ ਤੁਸੀਂ ਚਿੱਠੀ ਵਿੱਚ ਲਿਖਿਆ ਸੀ ਮੈਂ ਵੈਸਾ ਹੀ ਕੀਤਾ ਹੈ। ਰਾਜਾ ਨੇ ਮਹਾਰਾਣੀ ਨੂੰ ਚਿੱਠੀ ਵਿਖਾਉਣ ਲਈ ਕਿਹਾ। ਜਦ ਮਹਾਰਾਣੀ ਨੇ ਚਿੱਠੀ ਵਿਖਾਈ ਤਾਂ ਰਾਜੇ ਨੇ ਚਿੱਠੀ ਵਿੱਚ ਕੁਝ ਹੋਰ ਹੀ ਲਿਖਿਆ ਪਾਇਆ। ਇਹ ਦੇਖ ਕੇ ਰਾਜੇ ਨੇ ਗੁੱਸੇ ਵਿੱਚ ਸੈਨਿਕਾਂ ਨੂੰ ਕਿਹਾ, ਜਾਓ ਤੇ ਜਾ ਕੇ ਸੂਰਜ ਨੂੰ ਫੜ ਕੇ ਲਿਆਓ। ਸੈਨਿਕ ਤੁਰੰਤ ਗਏ ਤੇ ਸੂਰਜ ਨੂੰ ਫੜ ਕੇ ਲਿਆਏ। ਰਾਜੇ ਨੇ ਗੁੱਸੇ ਵਿੱਚ ਸੂਰਜ ਨੂੰ ਕਿਹਾ, ਤੁਸੀਂ ਧੋਖੇ ਨਾਲ ਮੇਰੀ ਪੁੱਤਰੀ ਨਾਲ ਵਿਆਹ ਤਾਂ ਕਰ ਲਿਆ, ਪਰ ਮੈਂ ਤੁਹਾਨੂੰ ਆਪਣਾ ਜਵਾਈ ਕਬੂਲ ਨਹੀਂ ਕਰਾਂਗਾ। ਸੂਰਜ ਨੇ ਰਾਜੇ ਦੀ ਗੱਲ ਸੁਣ ਕੇ ਕਿਹਾ, ਪਰ ਮਹਾਰਾਜ, ਮੈਂ ਤਾਂ ਤੁਹਾਡੇ ਨਾਲ ਕੋਈ ਧੋਖਾ ਨਹੀਂ ਕੀਤਾ। ਰਾਜੇ ਨੇ ਸੂਰਜ ਦੀ ਗੱਲ ਸੁਣ ਕੇ ਕਿਹਾ, ਤੁਸੀਂ ਮੈਨੂੰ ਬੇਵਕੂਫ ਬਣਾਉਣਾ ਚਾਹੁੰਦੇ ਹੋ, ਪਰ ਮੈਂ ਇਹ ਵਿਆਹ ਕਬੂਲ ਨਹੀਂ ਕਰਾਂਗਾ। ਹਾਲੇ ਦੋਹਾਂ ਦੀ ਗੱਲ ਚੱਲ ਹੀ ਰਹੀ ਸੀ ਕਿ ਇੱਕ ਸੈਨਿਕ ਨੇ ਆ ਕੇ ਰਾਜੇ ਨੂੰ ਕਿਹਾ, ਮਹਾਰਾਜ, ਬਾਹਰ ਇੱਕ ਮਹਾਤਮਾ ਆਏ ਨੇ, ਉਹ ਤੁਹਾਡੇ ਨਾਲ ਇਸੇ ਸਮੇਂ ਮਿਲਣਾ ਚਾਹੁੰਦੇ ਨੇ। ਰਾਜੇ ਨੇ ਮਹਾਤਮਾ ਨੂੰ ਅੰਦਰ ਲਿਆਉਣ ਦਾ ਹੁਕਮ ਦਿੱਤਾ। ਮਹਾਤਮਾ ਅੰਦਰ ਆਏ ਤਾਂ ਰਾਜੇ ਨੇ ਉੱਠ ਕੇ ਉਹਨਾਂ ਨੂੰ ਪ੍ਰਣਾਮ ਕੀਤਾ ਤੇ ਉਹਨਾਂ ਦੇ ਆਉਣ ਦਾ ਕਾਰਨ ਪੁੱਛਿਆ। ਮਹਾਤਮਾ ਨੇ ਕਿਹਾ ਕਿ ਰਾਜਨ, ਲੱਗਦਾ ਹੈ ਤੁਸੀਂ ਮੈਨੂੰ ਪਛਾਣਿਆ ਨਹੀਂ। ਰਾਜੇ ਨੇ ਕਿਹਾ, ਨਹੀਂ ਮਹਾਰਾਜ, ਮੈਂ ਤੁਹਾਨੂੰ ਨਹੀਂ ਪਛਾਣਿਆ। ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ, ਰਾਜਨ, ਮੈਂ ਉਹੀ ਹਾਂ ਜਿਹਨੂੰ ਤੁਸੀਂ ਅੱਜ ਤੋਂ 16 ਸਾਲ ਪਹਿਲਾਂ ਭਾਗਾਂ ਦਾ ਲਿਖਿਆ ਮਿਟਾਉਣ ਦੀ ਗੱਲ ਕਹਿ ਕੇ ਆਏ ਸੀ। ਜਿਵੇਂ ਹੀ ਮਹਾਤਮਾ ਨੇ ਇਹ ਗੱਲ ਕਹੀ, ਰਾਜਾ ਇੱਕਦਮ ਹੈਰਾਨ ਹੋ ਗਿਆ। ਉਸ ਨੂੰ ਸਭ ਕੁਝ ਯਾਦ ਆ ਗਿਆ। ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ, ਕਿਉਂ ਰਾਜਨ, ਭਾਗਾਂ ਦਾ ਲਿਖਿਆ ਮਿਟਾ ਦਿੱਤਾ? ਰਾਜੇ ਨੇ ਨੀਵੀਂ ਪਾ ਕੇ ਕਿਹਾ, ਨਹੀਂ ਮਹਾਤਮਾ ਜੀ, ਮੈਂ ਭਾਗਾਂ ਦੇ ਹੱਥੋਂ ਹਾਰ ਗਿਆ। ਮਹਾਤਮਾ ਨੇ ਕਿਹਾ, ਰਾਜਨ, ਭਾਗਾਂ ਦੇ ਹੱਥੋਂ ਕੋਈ ਜਿੱਤ ਨਹੀਂ ਸਕਦਾ। ਇਸ ਲਈ ਹੁਣ ਸੂਰਜ ਨੂੰ ਆਪਣਾ ਜਵਾਈ ਕਬੂਲ ਕਰੋ ਤੇ ਆਪਣਾ ਰਾਜ ਪਾਟ ਉਸ ਨੂੰ ਸੌਂਪ ਦਿਓ। ਰਾਜੇ ਨੇ ਕਿਹਾ, ਮਹਾਤਮਾ ਜੀ, ਜਿਵੇਂ ਤੁਸੀਂ ਕਿਹਾ ਹੈ ਵੈਸਾ ਹੀ ਹੋਵੇਗਾ। ਰਾਜੇ ਨੂੰ ਸਮਝਾ ਕੇ ਮਹਾਤਮਾ ਉੱਥੋਂ ਚਲੇ ਗਏ। ਇੱਧਰ ਰਾਜੇ ਨੇ ਸੂਰਜ ਤੋਂ ਮਾਫੀ ਮੰਗੀ ਤੇ ਸਾਰਾ ਰਾਜ ਪਾਟ ਉਸ ਨੂੰ ਸੌਂਪ ਦਿੱਤਾ। ਸੋ ਦੋਸਤੋ, ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi Alfaaz ਦੇ ਨਾਲ। ਸ਼ੁਕਰੀਆ।